ਕੋਟ ਰੋਡ ਦੇ ਉੱਤੇ ਉਹ ਹੋਇਆ ਆ ਜੀ, ਇੱਕ ਪਿੱਛੋਂ ਲੇਡੀ ਟ੍ਰੈਫਿਕ ਮੂਵ ਕਰ ਰਹੀ ਸੀ ਸਲੋ ਸਲੋ।
ਠੀਕ ਹੈ ਜੀ।
ਇੱਕ ਲੇਡੀ ਆਈ ਪਿੱਛੋਂ ਕਰੇਟਾ ਗੱਡੀ ਤੇ, ਪਤਾ ਨਹੀਂ ਇੱਕਦਮ ਬੌਂਦਲ ਗਈ ਕਿ ਰੇਸ ਤੇ ਪੈਰ ਆ ਗਿਆ, ਕੀ ਹੋਇਆ, ਉਹਨੇ ਪਿੱਛੋਂ ਐਡੀ ਜ਼ੋਰ ਨਾਲ ਇੰਪੈਕਟ ਤੁਹਾਡੇ ਸਾਹਮਣੇ ਸਾਰੇ ਘਰ ਤੇ ਵਿੱਚੋਂ ਗੱਡੀਆਂ ਨੂੰ ਇੰਨਾ ਜ਼ਿਆਦਾ ਇੰਪੈਕਟ ਲੱਗਾ।
ਤੇ ਸੱਟ ਕਿੰਨੇ ਕੁ ਜਣੇ ਦੇ ਸੱਟ ਤਾਂ ਨਹੀਂ ਆਈ?
ਸੱਟ ਬਚਾਈ ਆ ਜੀ, ਉਹ ਲੇਡੀ ਜਿਹੜੀ ਪਿੱਛੋਂ ਆਣ ਕੇ ਵੱਜੀ ਉਹਦੇ I think ਕੋਈ ਇੰਟਰਨਲ ਹੋਏਗੀ ਮਾੜੀ ਮੋਟੀ, ਬਾਕੀ ਮੈਡੀਕਲ ਹੀ ਲੈ ਗਏ ਆ।
ਉਹਦੇ ਇੰਜਰੀ ਹੋਈ ਆ। ਤੇ ਦੂਜੀਆਂ ਗੱਡੀਆਂ ਦੇ ਤਾਂ ਨਹੀਂ ਕੋਈ ਕਿਸੇ ਦਾ ਕੋਈ?
ਨਹੀਂ, ਦੂਜੀਆਂ ਦੇ ਇੱਕ ਆਰਮੀ ਦੇ ਕੈਪਟਨ ਸਾਹਿਬ ਸੀ, ਉਹ ਆਪਦੀ ਜਿਹੜੀ ਅੱਗੇ ਗੱਡੀ ਸੀ ਉਹ ਚਲੇ ਗਏ, ਸਿਕਿਉਰਿਟੀ ਰੀਜ਼ਨਸ ਦੇ ਕਾਰਨ ਹੋ ਸਕਦਾ ਵੀ ਨਹੀਂ ਰੁਕੇ।
ਕਿੰਨੀਆਂ ਕੁ ਗੱਡੀਆਂ ਦਾ ਟੋਟਲ ਐਕਸੀਡੈਂਟ?
ਚਾਰ ਗੱਡੀਆਂ ਸੀਗੀਆਂ, ਦੋ ਆਰਮੀ ਦੋ ਪ੍ਰਾਈਵੇਟ।
ਮਸਲਾ ਇਹ ਹੈ ਕਿ ਜੀ ਆਰਮੀ ਦੀਆਂ ਗੱਡੀਆਂ ਅੱਗੇ ਜਾ ਰਹੀਆਂ ਸੀ ਤੇ ਹੌਲੀ ਹੌਲੀ ਜਿੰਨੀ ਸਪੀਡ ਹੈਗੀ ਹੈ ਗੱਡੀ ਦੇ ਹਿਸਾਬ ਨਾਲ ਉਨੀ ਕੁ ਗੱਡੀ ਜਾ ਰਹੀ ਸੀ।
ਠੀਕ ਹੈ ਜੀ।
ਪਿੱਛੋਂ ਲਿਆ ਕੇ ਕੁੜੀ ਤੋਂ ਕਲੱਚ ਛੁੱਟ ਗਿਆ, ਰੇਸ ਤੇ ਪੈਰ ਆ ਗਿਆ ਤੇ ਪਿੱਛੋਂ ਸਾਰੀਆਂ ਗੱਡੀਆਂ ਇਕੱਠੀਆਂ ਕਰ ਦਿੱਤੀਆਂ ਗਈਆਂ।
ਠੀਕ ਹੈ ਜੀ। ਅੱਛਾ, ਪਿੱਛੋਂ?
ਹਾਂ, ਪਿੱਛੋਂ ਲਾ ਕੇ।
ਤੇ ਉਹ ਜਿਹੜੇ ਜਿਨ੍ਹਾਂ ਨੇ ਪਿੱਛੋਂ ਮਾਰੀ ਹੈ ਗੱਡੀ ਤੇ ਉਹ ਕਿੱਧਰ ਗਏ ਆ?
ਉਹ ਜੀ ਮੈਡੀਕਲ ਕਰਾਉਣ ਗਏ ਆ, ਉਹਨਾਂ ਦੇ ਸੱਟ ਲੱਗ ਗਈ, ਸੱਟ ਲੱਗ ਗਈ ਹੋਈ ਹੈ।
ਉਹਨਾਂ ਦੇ ਸੱਟ ਸੁੱਟ ਵੀ ਆਈ? ਅੱਛਾ, ਸੱਟ ਲੱਗ ਗਈ ਉਹਨਾਂ ਦੇ।
ਹਾਂਜੀ, ਆ ਵੀਰ ਜੀ ਉਹਨਾਂ ਦੀ ਗੱਡੀ ਹੈ ਜੀ।
ਕਿੰਨਾ ਕੁ ਨੁਕਸਾਨ ਹੋਇਆ ਭਾਜੀ ਗੱਡੀ ਦਾ?
ਕੋਰਟ ਕੰਪਲੈਕਸ ਦੇ ਨਜ਼ਦੀਕ ਐਕਸੀਡੈਂਟ ਹੋਇਆ ਆ। ਬਾਕੀ ਅਸੀਂ ਮੌਕੇ ਤੇ ਆਏ ਆ ਤੇ ਸਾਰਾ ਚੈੱਕ ਕਰ ਰਹੇ ਆ ਤੇ ਬਾਕੀ ਵੇਖਦੇ ਆ ਕਿ ਜੋ ਕੰਪਲੇਨੈਂਟ ਕੀ ਕਹਿੰਦੇ, ਉਹਦੇ ਮੁਤਾਬਕ ਕਾਰਵਾਈ ਕਰਾਂਗੇ।
ਟੋਟਲ ਕਿੰਨੀਆਂ ਗੱਡੀਆਂ ਡੈਮੇਜ ਹੋਈਆਂ ਸਰ?
ਤਿੰਨ ਗੱਡੀਆਂ ਲੱਗੀਆਂ ਨੇ, ਬਾਕੀ ਅਸੀਂ ਸਾਰਾ ਚੈੱਕ ਕਰ ਰਹੇ ਹਾਂ, ਵੈਰੀਫਾਈ ਕਰਨੇ ਕਿ ਕੀ ਕੰਪਲੇਂਟ ਦਿੰਦੇ, ਉਹਦੇ ਅਕੋਰਡਿੰਗਲੀ ਵੇਖਦੇ ਹਾਂ।
ਤੇ ਗਲਤੀ ਕਿਹਦੀ ਦੱਸੀ ਜਾ ਰਹੀ ਹੈ?
ਇਹ ਅਜੇ ਸਟੇਜ ਤੇ ਨਹੀਂ ਕੋਈ ਕਹਿ ਸਕਦੇ, ਇੱਕ ਵਾਰੀ ਸਾਰਾ ਵੈਰੀਫਾਈ ਕਰਕੇ ਫਿਰ ਕਰਦੇ ਹਾਂ।
ਇਹ ਆਰਮੀ ਵਾਲਿਆਂ ਦੀ ਵੀ ਗੱਡੀ ਵੀ ਵਿੱਚ ਹੈਗੀ?
ਹਾਂ, ਇੱਕ ਗੱਡੀ ਆਰਮੀ ਦੀ ਹੈ।
ਇੱਕ ਗੱਡੀ ਆਰਮੀ।
ਸਰ, ਜਾਨੀ ਮਾਲੀ ਕੋਈ?
ਨਹੀਂ, ਅਜੇ ਤਾਂ ਕੋਈ ਰਿਪੋਰਟਡ ਨਹੀਂ ਹੈਗਾ।
ਕੋਟ ਰੋਡ ਦੇ ਉੱਤੇ ਉਹ ਹੋਇਆ ਆ ਜੀ, ਇੱਕ ਪਿੱਛੋਂ ਲੇਡੀ ਟ੍ਰੈਫਿਕ ਮੂਵ ਕਰ ਰਹੀ ਸੀ ਸਲੋ ਸਲੋ।
ਠੀਕ ਹੈ ਜੀ।
ਇੱਕ ਲੇਡੀ ਆਈ ਪਿੱਛੋਂ ਕਰੇਟਾ ਗੱਡੀ ਤੇ, ਪਤਾ ਨਹੀਂ ਇੱਕਦਮ ਬੌਂਦਲ ਗਈ ਕਿ ਰੇਸ ਤੇ ਪੈਰ ਆ ਗਿਆ, ਕੀ ਹੋਇਆ, ਉਹਨੇ ਪਿੱਛੋਂ ਐਡੀ ਜ਼ੋਰ ਨਾਲ ਇੰਪੈਕਟ ਤੁਹਾਡੇ ਸਾਹਮਣੇ ਸਾਰੇ ਘਰ ਤੇ ਵਿੱਚੋਂ ਗੱਡੀਆਂ ਨੂੰ ਇੰਨਾ ਜ਼ਿਆਦਾ ਇੰਪੈਕਟ ਲੱਗਾ।
ਤੇ ਸੱਟ ਕਿੰਨੇ ਕੁ ਜਣੇ ਦੇ ਸੱਟ ਤਾਂ ਨਹੀਂ ਆਈ?
ਸੱਟ ਬਚਾਈ ਆ ਜੀ, ਉਹ ਲੇਡੀ ਜਿਹੜੀ ਪਿੱਛੋਂ ਆਣ ਕੇ ਵੱਜੀ ਉਹਦੇ I think ਕੋਈ ਇੰਟਰਨਲ ਹੋਏਗੀ ਮਾੜੀ ਮੋਟੀ, ਬਾਕੀ ਮੈਡੀਕਲ ਹੀ ਲੈ ਗਏ ਆ।
ਉਹਦੇ ਇੰਜਰੀ ਹੋਈ ਆ। ਤੇ ਦੂਜੀਆਂ ਗੱਡੀਆਂ ਦੇ ਤਾਂ ਨਹੀਂ ਕੋਈ ਕਿਸੇ ਦਾ ਕੋਈ?
ਨਹੀਂ, ਦੂਜੀਆਂ ਦੇ ਇੱਕ ਆਰਮੀ ਦੇ ਕੈਪਟਨ ਸਾਹਿਬ ਸੀ, ਉਹ ਆਪਦੀ ਜਿਹੜੀ ਅੱਗੇ ਗੱਡੀ ਸੀ ਉਹ ਚਲੇ ਗਏ, ਸਿਕਿਉਰਿਟੀ ਰੀਜ਼ਨਸ ਦੇ ਕਾਰਨ ਹੋ ਸਕਦਾ ਵੀ ਨਹੀਂ ਰੁਕੇ।
ਕਿੰਨੀਆਂ ਕੁ ਗੱਡੀਆਂ ਦਾ ਟੋਟਲ ਐਕਸੀਡੈਂਟ?
ਚਾਰ ਗੱਡੀਆਂ ਸੀਗੀਆਂ, ਦੋ ਆਰਮੀ ਦੋ ਪ੍ਰਾਈਵੇਟ।
ਮਸਲਾ ਇਹ ਹੈ ਕਿ ਜੀ ਆਰਮੀ ਦੀਆਂ ਗੱਡੀਆਂ ਅੱਗੇ ਜਾ ਰਹੀਆਂ ਸੀ ਤੇ ਹੌਲੀ ਹੌਲੀ ਜਿੰਨੀ ਸਪੀਡ ਹੈਗੀ ਹੈ ਗੱਡੀ ਦੇ ਹਿਸਾਬ ਨਾਲ ਉਨੀ ਕੁ ਗੱਡੀ ਜਾ ਰਹੀ ਸੀ।
ਠੀਕ ਹੈ ਜੀ।
ਪਿੱਛੋਂ ਲਿਆ ਕੇ ਕੁੜੀ ਤੋਂ ਕਲੱਚ ਛੁੱਟ ਗਿਆ, ਰੇਸ ਤੇ ਪੈਰ ਆ ਗਿਆ ਤੇ ਪਿੱਛੋਂ ਸਾਰੀਆਂ ਗੱਡੀਆਂ ਇਕੱਠੀਆਂ ਕਰ ਦਿੱਤੀਆਂ ਗਈਆਂ।
ਠੀਕ ਹੈ ਜੀ। ਅੱਛਾ, ਪਿੱਛੋਂ?
ਹਾਂ, ਪਿੱਛੋਂ ਲਾ ਕੇ।
ਤੇ ਉਹ ਜਿਹੜੇ ਜਿਨ੍ਹਾਂ ਨੇ ਪਿੱਛੋਂ ਮਾਰੀ ਹੈ ਗੱਡੀ ਤੇ ਉਹ ਕਿੱਧਰ ਗਏ ਆ?
ਉਹ ਜੀ ਮੈਡੀਕਲ ਕਰਾਉਣ ਗਏ ਆ, ਉਹਨਾਂ ਦੇ ਸੱਟ ਲੱਗ ਗਈ, ਸੱਟ ਲੱਗ ਗਈ ਹੋਈ ਹੈ।
ਉਹਨਾਂ ਦੇ ਸੱਟ ਸੁੱਟ ਵੀ ਆਈ? ਅੱਛਾ, ਸੱਟ ਲੱਗ ਗਈ ਉਹਨਾਂ ਦੇ।
ਹਾਂਜੀ, ਆ ਵੀਰ ਜੀ ਉਹਨਾਂ ਦੀ ਗੱਡੀ ਹੈ ਜੀ।
ਕਿੰਨਾ ਕੁ ਨੁਕਸਾਨ ਹੋਇਆ ਭਾਜੀ ਗੱਡੀ ਦਾ?
ਕੋਰਟ ਕੰਪਲੈਕਸ ਦੇ ਨਜ਼ਦੀਕ ਐਕਸੀਡੈਂਟ ਹੋਇਆ ਆ। ਬਾਕੀ ਅਸੀਂ ਮੌਕੇ ਤੇ ਆਏ ਆ ਤੇ ਸਾਰਾ ਚੈੱਕ ਕਰ ਰਹੇ ਆ ਤੇ ਬਾਕੀ ਵੇਖਦੇ ਆ ਕਿ ਜੋ ਕੰਪਲੇਨੈਂਟ ਕੀ ਕਹਿੰਦੇ, ਉਹਦੇ ਮੁਤਾਬਕ ਕਾਰਵਾਈ ਕਰਾਂਗੇ।
ਟੋਟਲ ਕਿੰਨੀਆਂ ਗੱਡੀਆਂ ਡੈਮੇਜ ਹੋਈਆਂ ਸਰ?
ਤਿੰਨ ਗੱਡੀਆਂ ਲੱਗੀਆਂ ਨੇ, ਬਾਕੀ ਅਸੀਂ ਸਾਰਾ ਚੈੱਕ ਕਰ ਰਹੇ ਹਾਂ, ਵੈਰੀਫਾਈ ਕਰਨੇ ਕਿ ਕੀ ਕੰਪਲੇਂਟ ਦਿੰਦੇ, ਉਹਦੇ ਅਕੋਰਡਿੰਗਲੀ ਵੇਖਦੇ ਹਾਂ।
ਤੇ ਗਲਤੀ ਕਿਹਦੀ ਦੱਸੀ ਜਾ ਰਹੀ ਹੈ?
ਇਹ ਅਜੇ ਸਟੇਜ ਤੇ ਨਹੀਂ ਕੋਈ ਕਹਿ ਸਕਦੇ, ਇੱਕ ਵਾਰੀ ਸਾਰਾ ਵੈਰੀਫਾਈ ਕਰਕੇ ਫਿਰ ਕਰਦੇ ਹਾਂ।
ਇਹ ਆਰਮੀ ਵਾਲਿਆਂ ਦੀ ਵੀ ਗੱਡੀ ਵੀ ਵਿੱਚ ਹੈਗੀ?
ਹਾਂ, ਇੱਕ ਗੱਡੀ ਆਰਮੀ ਦੀ ਹੈ।
ਇੱਕ ਗੱਡੀ ਆਰਮੀ।
ਸਰ, ਜਾਨੀ ਮਾਲੀ ਕੋਈ?
ਨਹੀਂ, ਅਜੇ ਤਾਂ ਕੋਈ ਰਿਪੋਰਟਡ ਨਹੀਂ ਹੈਗਾ।
ਕੋਟ ਰੋਡ ਦੇ ਉੱਤੇ ਉਹ ਹੋਇਆ ਆ ਜੀ, ਇੱਕ ਪਿੱਛੋਂ ਲੇਡੀ ਟ੍ਰੈਫਿਕ ਮੂਵ ਕਰ ਰਹੀ ਸੀ ਸਲੋ ਸਲੋ, ਇੱਕ ਲੇਡੀ ਆਈ ਪਿੱਛੋਂ ਕਰੇਟਾ ਗੱਡੀ ਦੇ, ਪਤਾ ਨਹੀਂ ਇੱਕਦਮ ਬੌਂਦਲ ਗਈ ਕਿ ਰੇਸ ਤੇ ਪੈਰ ਆ ਗਿਆ, ਕੀ ਹੋਇਆ, ਉਹਨੇ ਪਿੱਛੋਂ ਐਡੀ ਜ਼ੋਰ ਨਾਲ ਇੰਪੈਕਟ ਤੁਹਾਡੇ ਸਾਹਮਣੇ ਸਾਰੇ ਕਰਤੇ ਵਿੱਚੋਂ ਗੱਡੀਆਂ ਨੂੰ ਇੰਨਾ ਜ਼ਿਆਦਾ ਇੰਪੈਕਟ ਲੱਗਾ।
ਠੀਕ ਹੈ ਜੀ। ਤੇ ਸੱਟ ਕਿੰਨੇ ਕੁ ਜਾਣੇ ਦੇ ਸੱਟ ਤਾਂ ਨਹੀਂ ਆਈ?
ਸੱਟ ਬਚਾਈ ਆ ਜੀ, ਉਹ ਲੇਡੀ ਜਿਹੜੀ ਪਿੱਛੋਂ ਆਣ ਕੇ ਵੱਜੀ ਉਹਦੇ I think ਕੋਈ ਇੰਟਰਨਲ ਹੋਏਗੀ ਮਾੜੀ ਮੋਟੀ, ਬਾਕੀ ਮੈਡੀਕਲ ਹੀ ਲੈ ਗਏ ਆ।
ਉਹਦੇ ਇੰਜਰੀ ਹੋਈ ਆ। ਤੇ ਦੂਜੀਆਂ ਗੱਡੀਆਂ ਦੇ ਤਾਂ ਨਹੀਂ ਕੋਈ ਕਿਸੇ ਦਾ ਕੋਈ?
ਨਹੀਂ, ਦੂਜਿਆਂ ਦੇ ਇੱਕ ਆਰਮੀ ਦੇ ਕੈਪਟਨ ਸਾਹਿਬ ਸੀ, ਉਹ ਆਪਦੀ ਜਿਹੜੀ ਅੱਗੇ ਗੱਡੀ ਸੀ ਉਹ ਚਲੇ ਗਏ, ਸਿਕਿਉਰਿਟੀ ਰੀਜ਼ਨਸ ਦੇ ਕਾਰਨ ਹੋ ਸਕਦਾ ਵੀ ਨਹੀਂ ਰੁਕੇ।
ਕਿੰਨੀਆਂ ਕੁ ਗੱਡੀਆਂ ਦਾ ਟੋਟਲ ਐਕਸੀਡੈਂਟ?
ਚਾਰ ਗੱਡੀਆਂ ਸੀਗੀਆਂ, ਦੋ ਆਰਮੀ ਦੋ ਪ੍ਰਾਈਵੇਟ।
ਮਸਲਾ ਇਹ ਹੈ ਕਿ ਜੀ ਆਰਮੀ ਦੀਆਂ ਗੱਡੀਆਂ ਅੱਗੇ ਜਾ ਰਹੀਆਂ ਸੀ ਤੇ ਹੌਲੀ ਹੌਲੀ ਜਿੰਨੀ ਸਪੀਡ ਹੈਗੀ ਹੈ ਗੱਡੀ ਦੇ ਹਿਸਾਬ ਨਾਲ ਉਨੀ ਕੁ ਗੱਡੀ ਜਾ ਰਹੀ ਸੀ।
ਠੀਕ ਹੈ ਜੀ,
ਪਿੱਛੋਂ ਲਿਆ ਕੇ ਕੁੜੀ ਤੋਂ ਕਲੱਚ ਛੁੱਟ ਗਿਆ, ਰੇਸ ਤੇ ਪੈਰ ਆ ਗਿਆ ਤੇ ਪਿੱਛੋਂ ਸਾਰੀਆਂ ਗੱਡੀਆਂ ਇਕੱਠੀਆਂ ਕਰ ਦਿੱਤੀਆਂ ਗਈਆਂ।
ਠੀਕ ਹੈ ਜੀ। ਅੱਛਾ, ਪਿੱਛੋਂ ਤੇ ਉਹ ਜਿਹੜੇ ਜਿਨ੍ਹਾਂ ਨੇ ਪਿੱਛੋਂ ਮਾਰੀ ਹੈ ਗੱਡੀ ਤੇ ਉਹ ਕਿੱਧਰ ਗਏ ਆ?
ਹਾਂ, ਪਿੱਛੋਂ ਲਾ ਕੇ। ਉਹ ਜੀ ਮੈਡੀਕਲ ਕਰਾਉਣ ਗਏ ਆ, ਉਹਨਾਂ ਦੇ ਸੱਟ ਲੱਗ ਗਈ ਹੋਈ ਹੈ।
ਉਹਨਾਂ ਦੇ ਸੱਟ ਸੁੱਟ ਵੀ ਆਈ ਹੈ? ਅੱਛਾ, ਸੱਟ ਲੱਗ ਗਈ ਉਹਨਾਂ
ਕਿੰਨਾ ਕੁ
ਹਾਂਜੀ,
ਦੇ।
ਨੁਕਸਾਨ ਹੋਇਆ ਭਾਜੀ ਗੱਡੀ ਦਾ?
ਆਹ ਵੀਰ ਜੀ ਉਹਨਾਂ ਦੀ ਗੱਡੀ ਹੈ ਜੀ।
ਕੋਰਟ ਕੰਪਲੈਕਸ ਦੇ ਨਜ਼ਦੀਕ ਐਕਸੀਡੈਂਟ ਹੋਇਆ ਆ। ਬਾਕੀ ਅਸੀਂ ਮੌਕੇ ਤੇ ਆਏ ਆ ਤੇ ਸਾਰਾ ਚੈੱਕ ਕਰ ਰਹੇ ਆ ਤੇ ਬਾਕੀ ਵੇਖਦੇ ਆ ਕਿ ਜੋ ਕੰਪਲੇਨੈਂਟ ਕੀ ਕਹਿੰਦੇ, ਉਹਦੇ ਮੁਤਾਬਕ ਕਾਰਵਾਈ ਕਰਾਂਗੇ।
ਟੋਟਲ ਕਿੰਨੀਆਂ ਗੱਡੀਆਂ ਡੈਮੇਜ ਹੋਈਆਂ ਸਰ?
ਤਿੰਨ ਗੱਡੀਆਂ ਲੱਗੀਆਂ ਨੇ, ਬਾਕੀ ਅਸੀਂ ਸਾਰਾ ਚੈੱਕ ਕਰ ਰਹੇ ਹਾਂ, ਵੈਰੀਫਾਈ ਕਰਨੇ ਕਿ ਕੀ ਕੰਪਲੇਂਟ ਦਿੰਦੇ, ਉਹਦੇ ਅਕੋਰਡਿੰਗਲੀ ਵੇਖਦੇ ਹਾਂ।
ਤੇ ਗਲਤੀ ਕਿਹਦੀ ਦੱਸੀ ਜਾ ਰਹੀ ਹੈ?
ਇਹ ਅਜੇ ਸਟੇਜ ਤੇ ਨਹੀਂ ਕੋਈ ਕਹਿ ਸਕਦੇ, ਇੱਕ ਵਾਰੀ ਸਾਰਾ ਵੈਰੀਫਾਈ ਕਰਕੇ ਫਿਰ ਕਰਦੇ ਹਾਂ।
ਇਹ ਆਰਮੀ ਵਾਲਿਆਂ ਦੀ ਵੀ ਗੱਡੀ ਵੀ ਵਿੱਚ ਹੈਗੀ ਇਹ?
ਹਾਂ, ਇੱਕ ਗੱਡੀ ਆਰਮੀ ਦੀ ਹੈ।
ਇੱਕ ਗੱਡੀ ਆਰਮੀ।
ਸਰ, ਜਾਨੀ ਮਾਲੀ ਕੋਈ?
ਨਹੀਂ, ਅਜੇ ਤਾਂ ਕੋਈ ਰਿਪੋਰਟਡ ਨਹੀਂ ਹੈਗਾ।